ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ ਅੱਜ ਆਪਾਂ ਬਣਾਵਾਂਗੇ ਮਿਕਸ ਵੈਜ ਪੁਲਾਓ, ਮਤਲਬ ਕਿ ਸ਼ਿਮਲਾ ਮਿਰਚ, ਕਈ ਸਬਜ਼ੀਆਂ ਪਾ ਕੇ ਆਪਾਂ ਚੌਲ ਬਣਾਵਾਂਗੇ ਨਮਕੀਨ। ਤੇ ਸਭ ਤੋਂ ਪਹਿਲਾਂ ਆਪਾਂ ਆਲੂ ਲੈ ਲੈਣਗੇ, ਮੇਰੇ ਕੋਲ ਛੋਟੇ ਛੋਟੇ ਆਲੂ ਸੀਗੇ ਤੇ ਇਹਨਾਂ ਨੂੰ ਆਪਾਂ ਨੇ ਛਿੱਲ ਲਿਆ ਗਾ ਤੇ ਇਹਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਹੀ ਗੋਲ ਕੱਟ ਲਵਾਂਗੇ। ਉਸ ਇਹ ਮੇਰੇ ਕੋਲ ਘੱਟੋ ਘੱਟ ਅੱਠ ਦਸ ਆਲੂ ਸੀਗੇ, ਉਹ ਮੈਂ ਸਾਰੇ ਛਿੱਲ ਲਏ ਤਾਂ ਕਿ ਸਬਜ਼ੀਆਂ ਨਾਲ ਬਹੁਤ ਸਵਾਦ ਬਣਦਾ ਗਾ ਜਿਹੜੇ ਪੁਲਾਓ ਨੇਗੇ। ਅਤੇ ਇਹ ਆਪਾਂ ਬਿਰਿਆਨੀ ਟਾਈਪ ਬਣਾਵਾਂਗੇ। ਅਤੇ ਹੁਣ ਆਪਾਂ ਇੱਕ ਸ਼ਿਮਲਾ ਮਿਰਚ ਲੈ ਲਈ ਸੀਗੀ, ਉਹਨੂੰ ਵੀ ਲੰਬਾ ਲੰਬਾ ਕੱਟ ਲਿਆ ਅਤੇ ਦੋ ਪਿਆਜ਼ ਲੈ ਲਏ ਸੀ, ਉਹਨਾਂ ਨੂੰ ਵੀ ਲੰਬਾ ਲੰਬਾ ਕੱਟ ਲਿਆ ਅਤੇ ਇੱਕ ਟਮਾਟਰ ਲੈ ਲਿਆ ਗਾ, ਉਹਨੂੰ ਵੀ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਅਤੇ ਦੋ ਕੌਲੀਆਂ ਚੌਲਾਂ ਦੀਆਂ ਮੈਂ ਪਾਣੀ 'ਚ ਭਿਉਂ ਕੇ, ਧੋ ਕੇ, ਸਾਫ਼ ਕਰਕੇ ਰੱਖ ਲਈਆਂ ਨੇਗੀਆਂ। ਅਤੇ ਦੋ ਕੌਲੀਆਂ ਬਾ ਚੌਲਾਂ ਵਾਸਤੇ ਚਾਰ ਕੌਲੀਆਂ ਪਾਣੀ ਦੀਆਂ ਪਾਵਾਂਗੇ ਤਾਂ ਕਿ ਜਿਹੜਾ ਮੈਨੇਜਮੈਂਟ ਆਪਣੀ ਜਿਹੜੀ ਬਿਲਕੁਲ ਸਹੀ ਆਊਗੀ, ਕਿ ਬਿਲਕੁਲ ਚੌਲਾਂ ਦੇ ਵਿੱਚ ਪਾਣੀ ਪਾਉਣ ਦੀ ਹੋਰ ਜ਼ਰੂਰਤ ਨਹੀਂ ਪੈਣੀ ਹੈਗੀ। ਤਾਂ ਕਿ ਅਤੇ ਇਸ ਤਰ੍ਹਾਂ ਇਹ ਬਣ ਕੇ ਚੌਲ ਬਹੁਤ ਵਧੀਆ ਟੇਸਟੀ ਚੌਲ ਬਣਦੇ ਨੇਗੇ, ਬਿਰਿਆਨੀ ਬਣਦੀ ਹੈਗੀ ਇਹ ਬਹੁਤ ਵਧੀਆ। ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਾਂਗੇ ਤੇਲ। ਤੇਲ ਦੇ ਵਿੱਚ ਤੇਲ ਲੈ ਲਓ ਚਾਹੇ ਘਿਓ ਲੈ ਲਓ, ਉਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ। ਉਸ ਤੋਂ ਬਾਅਦ ਦੋ ਤੇਜ ਪੱਤੇ, ਥੋੜ੍ਹੀ ਜਿਹੀ ਕਿਸ਼ਮਿਸ਼, ਦਸ ਤੋਂ ਬਾਰਾਂ ਕਿਸ਼ਮਿਸ਼ ਪਾ ਲਈ ਆਪਾਂ, ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇਹ ਜਿਹੜੇ ਪਿਆਜ਼, ਸ਼ਿਮਲਾ ਮਿਰਚ ਹੈ, ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ ਕਿਉਂਕਿ ਇਹਨਾਂ ਦਾ ਜਿਹੜਾ ਕੱਚਾਪਨ ਦਾ ਟੈਸਟ ਟੇਸਟ ਹੈ ਉਹ ਬਹੁਤ ਵਧੀਆ ਆਉਂਦਾ, ਤਾਂ ਕਰਕੇ ਬਹੁਤਾ ਜ਼ਿਆਦਾ ਭੁੰਨਣ ਭੁੰਨਣਾ ਨਹੀਂ ਹੈਗਾ ਗਾ। ਅਤੇ ਹੁਣ ਆਪਾਂ ਜਿਹੜੇ ਪਿਆਜ਼ ਕੱਟੇ ਸੀ ਲੰਬੇ ਲੰਬੇ, ਉਹ ਪਾ ਲਏ ਹੈਗੇ ਇਹਦੇ ਵਿੱਚ ਅਤੇ ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ। ਹਲਕਾ ਜਿਹਾ ਭੁੰਨਣ ਤੋਂ ਬਾਅਦ ਆਪਾਂ ਇਹਨਾਂ ਦੇ ਵਿੱਚ ਐਡ ਕਰ ਦੇਵਾਂਗੇ ਫਿਰ ਸ਼ਿਮਲਾ ਮਿਰਚ। ਹਲਕਾ ਜਿਹਾ ਇਹਨਾਂ ਨੂੰ ਦੋ ਤਿੰਨ ਮਿੰਟ ਭੁੰਨਾਂਗੇ ਆਪਾਂ ਅਤੇ ਇਹਨਾਂ ਦਾ ਹਲਕਾ ਜਿਹਾ ਕਲਰ ਚੇਂਜ ਹੋਊਗਾ। ਅਤੇ ਇਹਨੂੰ ਹੁਣ ਪਾ ਦੇਵਾਂਗੇ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਕੱਟੀ ਹੋਈ, ਜਿਹੜੀ ਲੰਬੀ ਲੰਬੀ ਕੱਟ ਕੇ ਰੱਖੀ ਆਪਾਂ ਇੱਕ ਸ਼ਿਮਲਾ ਮਿਰਚ। ਇਹਦੇ ਵਿੱਚ ਤੁਸੀਂ ਹਰੀ ਮਿਰਚ ਵੀ ਕੱਟ ਕੇ ਪਾ ਸਕਦੇ ਹੋ, ਹੋਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਬਜ਼ੀ ਪਾਉਣੀ ਆ ਤੁਸੀਂ, ਗਾਜਰ, ਪੱਤ ਗੋਭੀ, ਬੰਦ ਗੋਭੀ, ਫੁੱਲ ਗੋਭੀ, ਹਰੇ ਮਟਰ, ਜੋ ਵੀ ਚੀਜ਼ ਪਾਉਣੀ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਪਾ ਕੇ ਅਤੇ ਇਹਨੂੰ ਵੀ ਹਲਕਾ ਜਿਹਾ ਭੁੰਨਾਂਗੇ, ਬਹੁਤਾ ਜ਼ਿਆਦਾ ਨਹੀਂ ਭੁੰਨਣਾ ਹੈਗਾ ਕਿਉਂਕਿ ਸ਼ਿਮਲਾ ਮਿਰਚ ਦਾ ਜਿਹੜਾ ਕੱਚਾਪਣ ਹੈਗਾ ਉਹ ਬਹੁਤ ਟੇਸਟ ਆਉਂਦਾ ਵਧੀਆ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਲੂ ਜਿਹੜੇ ਆਪਾਂ ਗੋਲ ਕੱਟ ਕੇ ਰੱਖੇ ਸੀਗੇ।
ਆਲੂ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ ਇੱਕ ਦੋ ਮਿੰਟ। ਇੱਕ ਦੋ ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ, ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਜਿਵੇਂ ਨਮਕ ਐਡ ਕਰ ਦਾਂਗੇ, ਉਹਦੇ ਨਾਲ ਆਲੂ ਹੈਗਾ ਜਿਹੜਾ ਛੇਤੀ ਗਲ ਜਾਂਦਾ ਹੈਗਾ, ਅਤੇ ਤਾਂ ਕਰਕੇ ਆਪਾਂ ਥੋੜ੍ਹੇ ਮਸਾਲੇ ਐਡ ਕਰਾਂਗੇ ਇਹਦੇ ਵਿੱਚ। ਜਿਵੇਂ ਨਮਕ ਪਾ ਲਾਂਗੇ ਆਪਾਂ ਸਵਾਦ ਅਨੁਸਾਰ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾ ਲਵਾਂਗੇ। ਜਿੰਨਾ ਕੁ ਆਪਾਂ ਨੂਣ ਮਿਰਚ ਸਵਾਦ ਚਾਹੀਦਾ ਹੈਗਾ, ਤਿੱਖਾ ਚਾਹੀਦਾ ਜਾਂ ਓਨਾ ਆਪਾਂ ਇਹਦੇ ਵਿੱਚ ਪਾ ਲਵਾਂਗੇ। ਅਤੇ ਥੋੜ੍ਹੀ ਜਿਹੀ ਹਲਦੀ ਪਾ ਲਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਧਨੀਆ ਪਾਊਡਰ ਅੱਧਾ ਅੱਧਾ ਚਮਚਾ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਅਤੇ ਆਪਾਂ ਟਮਾਟਰ ਕੱਟੇ ਹੋਏ ਸੀਗੇ, ਅਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾ ਲਵਾਂਗੇ, ਜਿਹੜੇ ਆਪਾਂ ਟਮਾਟਰ ਕੱਟ ਕੇ ਰੱਖੇ ਹੋਏ ਸੀਗੇ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਆਪਾਂ ਟਮਾਟਰ ਪਾ ਲਏ ਹੈਗੇ, ਟਮਾਟਰਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਇਹ 'ਚ ਮਤਲਬ ਕਿ ਨੂਣ ਮਿਰਚ ਹੀ ਐਡ ਕਰਨਾ ਗਾ, ਟਮਾਟਰਾਂ ਦਾ ਤਾਂ ਭੁੰਨਣ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਕੱਚੇਪਣ 'ਚ ਹੀ ਬਹੁਤ ਟੇਸਟੀ ਲੱਗਦੇ ਨੇ ਟਮਾਟਰ। ਉਸ ਤੋਂ ਬਾਅਦ ਆਪਾਂ ਨੇ ਜਿਹੜੇ ਚੌਲ ਲੈਤੇ ਸੀਗੇ ਅਤੇ ਧੋ ਕੇ ਰੱਖੇ ਹੋਏ ਨੇ ਦੋ ਕਟੋਰੀ, ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਅਤੇ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਪਾਣੀ ਲੈ ਲਵਾਂਗੇ ਚਾਰ ਕਟੋਰੀਆਂ। ਜਿੰਨੇ ਚੌਲ ਨੇਗੇ ਉਦੋਂ ਦੁੱਗਣਾ ਪਾਣੀ ਲੈਣਾ ਹੁੰਦਾ ਗਾ, ਤਾਂ ਕਿ ਆਪਣੇ ਜਿਹੜੇ ਚੌਲ ਨੇ ਵਾਰ-ਵਾਰ ਆਪਾਂ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਗੀ। ਇੱਕ ਵਾਰ 'ਚ ਆਪਾਂ ਪਾਣੀ ਪਾ ਕੇ ਹੁਣ ਆਪਾਂ ਇਹਦੇ ਵਿੱਚ ਪਾਣੀ ਐਡ ਕਰ ਦੇਵਾਂਗੇ। ਇੱਕ ਵਾਰੀ ਪਾਣੀ ਐਡ ਕਰ ਲਓ ਇਹਦੇ ਵਿੱਚ, ਦੁਬਾਰਾ ਦੁਬਾਰਾ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਗੀ। ਅਤੇ ਆਪਾਂ ਇਹਦੇ ਵਿੱਚ ਪਾਣੀ ਐਡ ਕਰਤਾ। ਇਹਦੇ ਵਿੱਚ ਤੁਸੀਂ ਜੇ ਕਿਸੇ ਵੀ ਪ੍ਰਕਾਰ ਦੀ ਸਬਜ਼ੀ ਪਾ ਸਕਦੇ ਹੋ ਅਤੇ ਬਹੁਤ ਟੇਸਟੀ ਬਿਰਿਆਨੀ ਬਣਦੀ ਹੈਗੀ ਇਹ। ਇਹਨੂੰ ਆਪਾਂ ਢੱਕ ਦੇਵਾਂਗੇ ਅਤੇ ਆਹ ਆਪਾਂ ਮੈਂ ਤੁਹਾਨੂੰ ਦਿਖਾਤਾ ਕਿ ਉਬਾਲ ਆਉਣ ਲੱਗ ਗਿਆ ਗਾ ਅਤੇ ਜਿਹੜੀ ਹੈਗੀ ਬਿਰਿਆਨੀ ਹੈਗੀ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੈਗੀ। ਅਤੇ ਤੁਹਾਨੂੰ ਮੇਰੀ ਇਹ ਜਿਹੜੀ ਬਿਰਿਆਨੀ, ਵੈਜ ਬਿਰਿਆਨੀ ਵੀਡੀਓ ਹੈਗੀ, ਇਹ ਜਿਹੜੀ ਰੈਸਪੀ ਹੈਗੀ, ਜੇ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਮੇਰੇ YouTube channel ਨੂੰ ਸਬਸਕ੍ਰਾਈਬ ਕਰਨਾ। ਜਲਦੀ ਆਪਾਂ ਇੱਕ ਹੋਰ ਵੀ ਨਵੀਂ ਰੈਸਪੀ ਲੈ ਕੇ ਆਉਣੇ ਹੈਗੇ। ਤਦ ਤੱਕ ਸਾਰਿਆਂ ਨੂੰ ਵੀਡੀਓ ਵੇਖਣ ਵਾਸਤੇ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।